ਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਰਾਸ਼ਨ ਕਾਰਡਾਂ ਨੂੰ ਲੱਗਿਆ ਬੜਾ ਵੱਡਾ ਝਟਕਾ। ਕਈਆਂ ਦੇ ਰਾਸ਼ਨ ਕਾਰਡ ਹੋਣਗੇ ਬੰਦ, ਕਈਆਂ ਨੂੰ ਰਾਸ਼ਨ ਕਾਰਡ ਤੇ ਜਿਹੜੀ ਕਣਕ ਮਿਲਦੀ ਹੈ ਮੁਫਤ ਸੈਂਟਰ ਸਰਕਾਰ ਵੱਲੋਂ, ਉਹ ਨਹੀਂ ਮਿਲੇਗੀ। ਇਸ ਬਾਰੇ ਗੱਲਬਾਤ ਕਰਦੇ ਹਾਂ। ਇੱਕ ਪਾਸੇ ਤਾਂ ਭਾਰਤ ਸਰਕਾਰ ਵੱਲੋਂ ਪਹਿਲ ਕਦਮੀ ਕੀਤੀ ਜਾ ਰਹੀ ਹੈ ਕਿ ਪਰ ਜਿਹੜਾ ਪਰਿਵਾਰ ਦੇ ਮੈਂਬਰ ਨੇ, ਪਰ ਜਿਹੜਾ ਮੈਂਬਰ ਹੈ ਉਸ ਨੂੰ 5 ਕਿਲੋ ਹਰ ਮਹੀਨੇ ਕਣਕ ਜਿਹੜੀ ਹੈ ਸਾਫ਼ ਸੁਥਰੀ ਸੈਂਟਰ ਸਰਕਾਰ ਵੱਲੋਂ ਮੁਹੱਈਆ ਕਰਵਾਈ ਜਾਵੇਗੀ। ਯਾਨੀ ਕਿ ਇੱਕ ਪਾਸੇ ਆਵਾਸ ਯੋਜਨਾ, ਦੂਸਰੇ ਪਾਸੇ ਇਹ ਫ੍ਰੀ ਕਣਕ ਦੀ ਸਕੀਮ, ਲੇਕਿਨ KYC ਦੀ ਜਿਹੜੀ ਸਕੀਮ ਭਾਰਤ ਸਰਕਾਰ ਵੱਲੋਂ ਚਲਾਈ ਜਾ ਚੁੱਕੀ ਹੈ, ਕਈਆਂ ਦੀ KYC ਹੋ ਗਈ ਹੈ, ਕਈ ਲੋਕ ਅਜਿਹੇ ਨੇ ਜਿਨ੍ਹਾਂ ਦੀ KYC ਨਹੀਂ ਹੋ ਰਹੀ। ਖਾਸ ਕਰਕੇ ਛੋਟੇ ਬੱਚਿਆਂ ਨੂੰ ਲੈ ਕੇ ਖਬਰ ਆਈ ਹੈ ਕਿ ਛੋਟੇ ਬੱਚੇ ਜਿਨ੍ਹਾਂ ਦੀ ਉਮਰ ਸਾਲ, 2 ਸਾਲ, 3 ਸਾਲ ਜਾਂ 5 ਸਾਲ ਹੈ, ਉਹਨਾਂ ਦੇ ਫਿੰਗਰਪ੍ਰਿੰਟ ਉਸ KYC ਕਰਨ ਵਾਲੀ ਮਸ਼ੀਨ ਦੇ ਦੁਆਰਾ ਨਹੀਂ ਚੁੱਕੇ ਜਾ ਰਹੇ। ਇਸ ਨੂੰ ਲੈ ਕੇ ਖਬਰ ਆਈ ਹੈ ਕਿ ਜਿਹੜੀ ਹੈ KYC ਨੂੰ ਪ੍ਰੋਬਲਮਸ ਆ ਰਹੀ ਹੈ। ਹਾਲਾਂਕਿ ਭਾਰਤ ਸਰਕਾਰ ਵੱਲੋਂ ਹਰ ਤਰ੍ਹਾਂ ਦਾ ਹੀਲਾ ਵਸੀਲਾ ਵਰਤਿਆ ਜਾ ਰਿਹਾ ਹੈ, ਲੇਕਿਨ ਜੇਕਰ KYC ਛੋਟੇ ਬੱਚਿਆਂ ਦੇ ਫਿੰਗਰਪ੍ਰਿੰਟ ਨਹੀਂ ਆਉਂਦੇ, ਸਰਕਾਰ ਵੱਲੋਂ ਨਾ ਤਾਂ ਆਈ ਕੰਟੈਕਟ ਵਾਲੀ, ਨਾ ਕੋਈ ਹੋਰ ਜਿਹੜਾ ਹੈ ਗੈਜ਼ਟ ਦਿੱਤੇ ਗਏ ਨੇ ਮੁਲਾਜ਼ਮਾਂ ਨੂੰ ਕਿ ਤੁਸੀਂ ਜਾ ਕੇ KYC ਕਰੋ। ਇਸ ਲਈ ਕਈ ਪਰਿਵਾਰਾਂ ਦੇ ਜਿਨ੍ਹਾਂ ਦੇ ਦੋ ਜਾਂ ਤਿੰਨ ਜਾਂ ਚਾਰ ਬੱਚੇ ਨੇ, ਉਹਨਾਂ ਨੂੰ ਪ੍ਰੋਪਰ ਰਾਸ਼ਨ ਨਹੀਂ ਮਿਲੇਗਾ। ਦੂਸਰੇ ਪਾਸੇ ਪੰਜਾਬ ਸਰਕਾਰ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜੇ ਲੋਕਾਂ ਨੂੰ ਫਾਇਦਾ ਰਾਸ਼ਨ ਕਾਰਡਾਂ ਦਾ ਮਿਲਣਾ ਚਾਹੀਦਾ ਹੈ, ਉਹਨਾਂ ਨੂੰ ਮਿਲ ਨਹੀਂ ਰਿਹਾ। ਜਿਨ੍ਹਾਂ ਨੂੰ ਲੋੜ ਨਹੀਂ, ਉਹਨਾਂ ਨੂੰ ਰਾਸ਼ਨ ਕਾਰਡਾਂ ਦਾ ਫਾਇਦਾ ਵੀ ਮਿਲ ਰਿਹਾ ਹੈ, ਪਲੱਸ ਉਹਨਾਂ ਨੂੰ ਫ੍ਰੀ ਅਨਾਜ ਵੀ ਮਿਲ ਰਿਹਾ ਹੈ। ਉਹਨਾਂ ਦੇ ਅਨਾਜ ਦੇ ਜਿਹੜੇ ਕਾਰਡ ਨੇ ਪਹਿਲ ਦੇ ਆਧਾਰ ਤੇ ਕੱਟੇ ਜਾਣਗੇ। ਇੱਕ ਪਾਸੇ KYC ਦੀ ਪ੍ਰੋਬਲਮ ਹੈ ਜੋ ਸੈਂਟਰ ਸਰਕਾਰ ਦੀ ਹੈ, ਇੱਕ ਪਾਸੇ ਪੰਜਾਬ ਸਰਕਾਰ ਕਹਿੰਦੀ ਹੈ ਕਿ ਜਿਨ੍ਹਾਂ ਦੇ ਨੀਲੇ ਕਾਰਡ ਬਣੇ ਹੋਏ ਨੇ, ਜਿਨ੍ਹਾਂ ਨੂੰ ਫਾਇਦਾ ਚਾਹੀਦਾ ਹੈ, ਉਹਨਾਂ ਨੂੰ ਤਾਂ ਮਿਲ ਨਹੀਂ ਰਿਹਾ, ਲੇਕਿਨ ਜਿਨ੍ਹਾਂ ਦੇ ਕੋਲ ਸਾਰਾ ਕੁਝ ਹੈ, ਉਹਨਾਂ ਦੇ ਨੀਲੇ ਕਾਰਡ ਬਣੇ ਹੋਏ ਨੇ। ਪੰਜਾਬ ਸਰਕਾਰ ਵੱਲੋਂ ਵੀ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਇਨਵੈਸਟੀਗੇਸ਼ਨ ਕਰਕੇ ਉਹ ਸਾਰੇ ਰਾਸ਼ਨ ਕਾਰਡ ਕੱਟ ਦਿੱਤੇ ਜਾਣਗੇ। ਧੰਨਵਾਦ।